ਸਤਿ ਸ਼੍ਰੀ ਅਕਾਲ ਜੀ, Mom kitchen ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤਿਆਰ ਕਰਾਂਗੇ ਮਿਕਸ ਸਬਜੀ, ਜੋ ਕਿ ਬਹੁਤ ਹੀ ਹਲਕੀ ਫੁਲਕੀ ਤੇ ਬਿਲਕੁਲ ਖਿਲੀ ਖਿਲੀ ਤਿਆਰ ਕਰਾਂਗੇ। ਇਸ ਨੂੰ ਬਣਾਉਣ ਲਈ ਸਭ ਤੋਂ ਪਹਿਲਾਂ ਪੰਜ ਸੌ ਗ੍ਰਾਮ ਅਸੀਂ ਫਲੀਆਂ ਲਈਆਂ, ਇਹਨਾਂ ਦੀਆਂ ਡੰਡੀਆਂ ਉਤਾਰ ਕੇ ਤਾਂ ਅਸੀਂ ਪਾਣੀ ਵਿੱਚ ਭਿਓ ਕੇ ਰੱਖ ਦਿੱਤਾ ਸੀ ਅੱਧਾ ਘੰਟਾ ਪਹਿਲਾਂ। ਪੰਜ ਛੇ ਲਈਆਂ ਗਾਜਰਾਂ, ਛਿੱਲ ਕੇ ਪਾਣੀ ਵਿੱਚ ਇਹ ਵੀ ਭਿਓ ਦਿੱਤੀਆਂ ਸੀ। ਦੋ ਬੜੇ ਸਾਈਜ਼ ਦੇ ਆਲੂ ਲਏ ਨੇ ਤੇ ਜਿਹੜੀ ਅੱਧੀ ਬਾਟੀ ਆ ਸਾਡੀ ਮਟਰ ਆ, ਫਰੀਜ਼ ਕੀਤੇ ਹੋਏ ਆ। ਅਗਰ ਤੁਹਾਡੇ ਕੋਲ ਫਰੈਸ਼ ਆ ਤਾਂ ਤੁਸੀਂ ਫਰੈਸ਼ ਵੀ ਐਡ ਕਰ ਸਕਦੇ ਆ। ਤੇ ਹੁਣ ਅਸੀਂ ਜਿਹੜੀਆਂ ਸਭ ਤੋਂ ਪਹਿਲਾਂ ਫਲੀਆਂ ਵਿੱਚੋਂ ਪਾਣੀ ਕੱਢ ਕੇ ਸੁਕਾ ਲਈਆਂ ਸੀ ਤੇ ਅਸੀਂ ਆਪਣੇ ਹਿਸਾਬ ਨਾਲ ਅੱਧਾ ਅੱਧਾ ਇੰਚ ਜਾਂ ਇੱਕ ਇੱਕ ਇੰਚ ਦੀਆਂ ਅਸੀਂ ਅਸੀਂ ਜਿਹੜੀਆਂ ਫਲੀਆਂ ਕੱਟ ਲੈਣੀਆਂ। ਅਸੀਂ ਇਹਨਾਂ ਦੀਆਂ ਸਾਈਡਾਂ ਤੋਂ ਆਲੇ ਦੁਆਲੇ ਜਿਹੜੀਆਂ ਡੰਡੀਆਂ ਉਤਾਰ ਦਿੱਤੀਆਂ ਸੀ ਪਹਿਲਾਂ, ਜਿਸ ਨਾਲ ਸਾਨੂੰ ਕਟਿੰਗ ਕਰਨਾ ਫਲੀਆਂ ਦੀ ਬਹੁਤ ਹੀ ਸੌਖਾ ਹੋ ਜਾਂਦਾ ਹੈ। ਇਸ ਨਾਲ ਅਸੀਂ ਪੰਜ ਸੱਤ ਫਲੀਆਂ ਇਸ ਤਰ੍ਹਾਂ ਲੈ ਕੇ ਅਸੀਂ ਆਰਾਮ ਨਾਲ ਬਹੁਤ ਹੀ ਜਲਦੀ ਸਾਡੀ ਸਬਜ਼ੀ ਕੱਟ ਕੇ ਤਿਆਰ ਹੋ ਜਾਵੇਗੀ। ਅਗਰ ਤੁਸੀਂ Mom kitchen ਤੇ ਫਸਟ ਟਾਈਮ ਆਏ ਆ ਤਾਂ ਤੁਸੀਂ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਬੈਲ ਆਈਕਨ ਨੂੰ ਵੀ ਜ਼ਰੂਰ ਕਲਿੱਕ ਕਰਨਾ ਤਾਂ ਕਿ ਆਉਣ ਵਾਲੀਆਂ ਸਾਰੀਆਂ ਵੀਡੀਓ ਸਭ ਤੋਂ ਪਹਿਲਾਂ ਤੁਹਾਨੂੰ ਮਿਲਣ। ਇਸ ਸਬਜ਼ੀ ਨੂੰ ਅਸੀਂ ਅੱਜ ਸਟੀਮ ਦੇ ਨਾਲ ਤਿਆਰ ਕਰਾਂਗੇ। ਅਗਰ ਤੁਹਾਡੇ ਕੋਲ ਸਟੀਮਰ ਨਹੀਂ ਹੈਗਾ ਤਾਂ ਤੁਸੀਂ ਇਸ ਨੂੰ ਲੋ ਫਲੇਮ ਤੇ ਵੀ ਪਕਾ ਸਕਦੇ ਹੋ, ਉਹ ਵੀ ਉਸੇ ਤਰ੍ਹਾਂ ਬਿਲਕੁਲ ਬਣੇਗੀ, ਤਿਆਰ ਹੋਵੇਗੀ। ਤੇ ਹੁਣ ਜਿਹੜੀਆਂ ਅਸੀਂ ਗਾਜਰਾਂ, ਇਹ ਵੀ ਚਾਰ ਅਸੀਂ ਪੀਸ ਕਰਕੇ ਇਹਨਾਂ ਦੇ ਲੰਬੇ ਤੇ ਅਸੀਂ ਬਰੀਕ ਬਰੀਕ ਉਹ ਵੀ ਇਸੇ ਤਰ੍ਹਾਂ ਸਾਰੀਆਂ ਨੂੰ ਕੱਟ ਲਵਾਂਗੇ। ਅਸੀਂ ਜਿਹੜਾ ਪਾਣੀ ਪਾ ਕੇ ਸਟੀਮਰ ਰੱਖ ਦਿੱਤਾ ਸੀ ਤੇ ਜਿਹੜਾ ਸਾਡਾ ਪਾਣੀ ਬੋਇਲ ਹੋ ਰਿਹਾ ਹੈ ਤੇ ਸਭ ਤੋਂ ਪਹਿਲਾਂ ਅਸੀਂ ਇਸ ਵਿੱਚ ਐਡ ਕਰਾਂਗੇ ਮਟਰ। ਐਡ ਕਰਨੇ ਨੇ ਕਿਉਂਕਿ ਫਰੀਜ਼ ਕੀਤੇ ਹੋਏ ਨੇ ਤੇ ਸਭ ਤੋਂ ਪਹਿਲਾਂ ਇਹਨਾਂ ਨੂੰ ਐਡ ਕਰ ਦੇਵਾਂਗੇ। ਤੇ ਉਨੀ ਦੇਰ ਅਸੀਂ ਆਪਣੀਆਂ ਜਿਹੜੀਆਂ ਬਾਕੀ ਸਬਜ਼ੀਆਂ ਆ ਉਹਨਾਂ ਨੂੰ ਕੱਟ ਕੇ ਬਾਅਦ ਵਿੱਚ ਐਡ ਕਰ ਦੇਣਾ ਆ। ਤੇ ਜਿਹੜੇ ਆਲੂ ਆ, ਅਸੀਂ ਇਸ ਤਰ੍ਹਾਂ ਮੋਟੇ-ਮੋਟੇ ਪੀਸ ਇਹਨਾਂ ਦੇ ਕਰ ਲੈਣੇ ਨੇ। ਬਹੁਤ ਹੀ ਆਸਾਨੀ ਨਾਲ ਇਸ ਵਿੱਚ ਜਿਹੜੀ ਸਬਜ਼ੀ ਇਸ ਤਰ੍ਹਾਂ ਤਿਆਰ ਹੋ ਜਾਂਦੀ ਹੈ ਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਵੀ ਜ਼ਰੂਰ ਇਸ ਤਰ੍ਹਾਂ ਟਰਾਈ ਕਰਕੇ ਦੇਖਣਾ। ਇਹ ਸਬਜ਼ੀ ਜਿਹੜੀ ਮੱਕੀ ਦੀ ਰੋਟੀ ਤੇ ਸਿੰਪਲ ਪਰਾਂਠੇ ਦੇ ਨਾਲ ਬਹੁਤ ਹੀ ਟੇਸਟੀ ਲੱਗਦੀ ਆ। ਸਾਡੇ ਜਿਹੜੇ ਆਲੂ ਨੇ ਇਸੇ ਤਰ੍ਹਾਂ ਕੱਟ ਕੇ ਤਿਆਰ ਹੋ ਗਏ ਨੇ ਤੇ ਅਸੀਂ ਹੁਣ ਜਿਹੜੀਆਂ ਸਬਜ਼ੀਆਂ ਇਸ ਵਿੱਚ ਇੱਕ ਇੱਕ ਕਰਕੇ ਐਡ ਕਰ ਦੇਵਾਂਗੇ। ਸਭ ਤੋਂ ਪਹਿਲਾਂ ਅਸੀਂ ਜਿਹੜੀਆਂ ਬੀਨਸ ਐਡ ਕਰਾਂਗੇ, ਇਸ ਤਰ੍ਹਾਂ ਚੰਗੀ ਤਰ੍ਹਾਂ ਅਸੀਂ ਫੈਲਾ ਦੇਣਾ ਤੇ ਅਸੀਂ ਇਸ ਦੇ ਹਿਸਾਬ ਦੇ ਨਾਲ ਹਲਕਾ ਹਲਕਾ ਜਿਹੜਾ ਲੂਣ ਆ ਐਡ ਕੀਤਾ ਆ, ਸਬਜ਼ੀ ਦੇ ਹਿਸਾਬ ਦੇ ਨਾਲ ਐਡ ਕਰਾਂਗੇ। ਇਸੇ ਤਰ੍ਹਾਂ ਸਾਰੀਆਂ ਸਬਜ਼ੀਆਂ ਅਸੀਂ ਵਾਰੀ-ਵਾਰੀ ਪਾਵਾਂਗੇ, ਐਡ ਕਰਾਂਗੇ। ਹੁਣ ਅਸੀਂ ਗਾਜਰਾਂ ਦੀ ਇਸੇ ਤਰ੍ਹਾਂ ਲੇਅਰ ਐਡ ਕਰਾਂਗੇ, ਇਸੇ ਤਰ੍ਹਾਂ ਚੰਗੀ ਤਰ੍ਹਾਂ ਫੈਲਾ ਦੇਣਾ ਹੈ ਇਹਨਾਂ ਗਾਜਰਾਂ ਨੂੰ ਇਹਨਾਂ ਵਿੱਚ ਤਾਂ ਕਿ ਜਿਹੜੇ ਚੰਗੀ ਤਰ੍ਹਾਂ ਸਾਰੇ ਪਾਸਿਓਂ ਸਟੀਮ ਇੱਕੋ ਜਿਹੀਆਂ ਹੋਣ। ਤੇ ਇਸੇ ਤਰ੍ਹਾਂ ਜਿਹੜਾ ਤੜਕੇ ਦੇ ਨਾਲ ਜਿਹੜਾ ਉਸ ਵੇਲੇ ਅੰਦਰ ਤਾਈਂ ਜਿਹੜਾ ਇਹਨਾਂ ਸਬਜ਼ੀਆਂ ਵਿੱਚ ਲੂਣ ਨਹੀਂ ਜਾਂਦਾ, ਇਸ ਲਈ ਇਸ ਟਾਈਮ ਤੇ ਅਸੀਂ ਜਿਹੜਾ ਇਸ ਤਰ੍ਹਾਂ ਹਲਕਾ ਹਲਕਾ ਸਾਰੀ ਹੀ ਸਬਜ਼ੀ ਤੇ ਜਿਹੜਾ ਲੂਣ ਛਿੜਕਾਵ ਅਸੀਂ ਕਰ ਦੇਵਾਂਗੇ।
ਇਸੇ ਤਰ੍ਹਾਂ ਅਸੀਂ ਆਲੂਆਂ ਦੇ ਉੱਪਰ ਵੀ ਇਸੇ ਤਰ੍ਹਾਂ ਅਸੀਂ ਐਡ ਕਰਾਂਗੇ। ਹਲਕਾ ਹਲਕਾ ਲੂਣ ਐਡ ਕਰਕੇ ਤਾਂ ਇਸ ਨੂੰ ਅਸੀਂ ਪੰਦਰਾਂ ਵੀਹ ਮਿੰਟ ਲੱਗਦੇ ਨੇ ਸਾਡੀ ਸਬਜ਼ੀ ਨੂੰ, ਤੇ ਉਨੀ ਦੇਰ ਅਸੀਂ ਆਪਣਾ ਜਿਹੜਾ ਤੜਕਾ ਤਿਆਰ ਕਰ ਲਵਾਂਗੇ। ਇਸ ਨੂੰ ਢੱਕ ਕੇ ਅਸੀਂ ਪਕਾਵਾਂਗੇ। ਤੇ ਅਸੀਂ ਇਸ ਲਈ ਤੜਕੇ ਲਈ ਲਏ ਨੇ ਦੋ ਪਿਆਜ਼ ਤੇ ਅੱਠ ਦਸ ਜਿਹੜੀਆਂ ਕਲੀਆਂ ਨੇ ਲਸਣ ਦੀਆਂ, ਚਾਰ ਪੰਜ ਇੰਚ ਅਦਰਕ ਲਿਆ ਤੇ ਤਿੰਨ ਚਾਰ ਮਿਰਚਾਂ ਲਵਾਂਗੇ। ਤੇ ਇਸ ਦੇ ਲਈ ਆਇਲ ਜਿਹੜਾ ਅਸੀਂ ਲੈਣਾ ਆ ਥੋੜ੍ਹਾ ਜ਼ਿਆਦਾ ਹੀ ਵਧੀਆ ਲੱਗਦਾ ਸਬਜ਼ੀ ਦੇ ਵਿੱਚ। ਸਭ ਤੋਂ ਪਹਿਲਾਂ ਅਸੀਂ ਜੀਰਾ ਐਡ ਕੀਤਾ ਹੈ ਇੱਕ ਚਮਚ, ਅੱਧਾ ਚਮਚ ਅਸੀਂ ਅਜਵਾਇਣ ਐਡ ਕੀਤੀ ਆ ਤੇ ਜਿਹੜਾ ਲਸਣ ਅਸੀਂ ਇਸ ਤਰ੍ਹਾਂ ਬਰੀਕ ਬਰੀਕ ਕੱਟ ਕੇ ਇਹਨਾਂ ਨੂੰ ਬਰਾਊਨ ਹੋਣ ਦੇਵਾਂਗੇ। ਹਲਕਾ ਜਿਹਾ ਦੋ ਤਿੰਨ ਮਿੰਟ ਪਕਾਵਾਂਗੇ ਅਸੀਂ। ਬਰਾਊਨ ਹੋਣ ਤੇ ਥੋੜ੍ਹਾ ਜਿਹਾ ਹਿੰਗ ਐਡ ਕੀਤਾ ਹੈ ਅਸੀਂ ਚੁਟਕੀ ਕੁ, ਤੇ ਇਸ ਵਿੱਚ ਜਿਹੜੇ ਅਸੀਂ ਪਿਆਜ਼ ਬਰੀਕ ਬਰੀਕ ਕੱਟ ਲਏ ਨੇ ਤੇ ਇਹਨਾਂ ਨੂੰ ਬਰਾਊਨ ਹੋਣ ਤੱਕ, ਹਲਕਾ ਕਲਰ ਚੇਂਜ ਹੋਣ ਤੱਕ ਪਕਾਵਾਂਗੇ। ਤੇ ਇਸ ਵਿੱਚ ਹੁਣ ਐਡ ਕਰਾਂਗੇ ਜਿਹੜਾ ਅਦਰਕ ਬਰੀਕ ਬਰੀਕ ਕੱਟ ਲਿਆ ਸੀ ਤੇ ਮਿਰਚਾਂ ਅਸੀਂ ਬਰੀਕ ਬਰੀਕ ਕੱਟ ਕੇ ਐਡ ਕਰ ਦੇਵਾਂਗੇ ਤੇ ਇਹਨਾਂ ਨੂੰ ਵੀ ਦੋ ਕੁ ਮਿੰਟ ਪਕਾਵਾਂਗੇ। ਤੇ ਇਸ ਵਿੱਚ ਹੁਣ ਪਾਵਾਂਗੇ ਅੱਧਾ ਚਮਚ ਅਸੀਂ ਕਾਲੀ ਮਿਰਚ ਐਡ ਕੀਤੀ ਹੈ, ਲਾਲ ਮਿਰਚ ਥੋੜ੍ਹੀ ਜਿਹੀ ਐਡ ਕਰਾਂਗੇ, ਗਰਮ ਮਸਾਲਾ ਅੱਧਾ ਚਮਚ ਐਡ ਕਰਾਂਗੇ ਤੇ ਅੱਧਾ ਹੀ ਚਮਚ ਅਸੀਂ ਐਡ ਕਰਨਾ ਸੁੱਕਾ ਧਨੀਆ ਪੀਸਿਆ ਹੋਇਆ ਤੇ ਅੱਧਾ ਚਮਚ ਅਸੀਂ ਲੂਣ ਅਸੀਂ ਦੇਖ ਲੈਣਾ ਆ, ਸਬਜ਼ੀ ਵਿੱਚ ਵੀ ਐਡ ਕੀਤਾ ਹੈ, ਉਸ ਹਿਸਾਬ ਦੇ ਨਾਲ ਐਡ ਕਰਾਂਗੇ। ਤੇ ਦੋ ਚਮਚ ਅਸੀਂ ਛੋਟੇ ਜਿਹੜੇ ਪਾਏ ਆ ਹਲਦੀ ਦੇ, ਤੇ ਇਹਨਾਂ ਨੂੰ ਦੋ ਤਿੰਨ ਮਿੰਟ ਹੁਣ ਜਿਹੜਾ ਮਸਾਲੇ ਆਪਣੇ ਭੁੰਨਣੇ ਨੇ ਚੰਗੀ ਤਰ੍ਹਾਂ।
ਅਗਰ ਸਾਡੇ ਕੋਲ ਸਟੀਮਰ ਨਹੀਂ ਹੈਗਾ ਤਾਂ ਅਸੀਂ ਜਿਹੜੀਆਂ ਸਬਜ਼ੀਆਂ ਇਸੇ ਤਰ੍ਹਾਂ ਇਸ ਤੜਕੇ ਵਿੱਚ ਐਡ ਕਰਕੇ ਦਸ ਪੰਦਰਾਂ ਮਿੰਟ ਪਹਿਲਾਂ ਢੱਕ ਕੇ ਉਸ ਨੂੰ ਲੋ ਟੂ ਮੀਡੀਅਮ ਫਲੇਮ 'ਤੇ ਪਕਾਵਾਂਗੇ ਤੇ ਬਾਅਦ ਵਿੱਚ ਅਸੀਂ ਜਿਹੜੇ ਦਸ ਮਿੰਟ ਆ ਬਿਨਾਂ ਢੱਕੇ ਹੋਏ ਬਿਲਕੁਲ ਲੋ ਫਲੇਮ 'ਤੇ ਪਕਾਵਾਂਗੇ। ਤੇ ਇਸੇ ਤਰ੍ਹਾਂ ਸਾਡੀ ਜਿਹੜੀ ਸਬਜ਼ੀ ਹੈ ਖਿਲੀ ਖਿਲੀ ਬਣ ਕੇ ਤਿਆਰ ਹੋਊਗੀ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਇਸ ਸਬਜ਼ੀ ਨੂੰ ਮੱਕੀ ਦੀ ਰੋਟੀ ਤੇ ਪਰਾਂਠੇ ਦੇ ਨਾਲ ਇੰਜੋਏ ਕਰ ਸਕਦੇ ਆ। ਅਗਰ ਤੁਹਾਨੂੰ ਇਹ ਵੀਡੀਓ ਚੰਗੀ ਲੱਗਦੀ ਹੈ ਤਾਂ ਤੁਸੀਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਤੇ ਸ਼ੇਅਰ ਵੀ ਕਰਨਾ। Thank you for watching.